ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਵਧੀਆ ਹੋਵੋਗੇ। ਆਪਣੀ ਨਾ ਵੀਡੀਓ ਅੱਜ ਥੋੜੀ ਜਿਹੀ ਲੰਬੀ ਜਾਣ ਵਾਲੀ ਹੈ, ਵੀਡੀਓ ਦੇਖਿਓ ਜ਼ਰੂਰ, ਤੁਹਾਡੇ ਬਹੁਤ ਕੰਮ ਦੀ ਵੀਡੀਓ ਹੈ। ਇੱਕ ਨਾ ਸਰਕਾਰ ਵੱਲੋਂ ਜਿਹੜੇ ਆ ਵੀ ਕੱਚੇ ਮਕਾਨ ਨੇ ਜਿਹੜੇ ਬਾਲਿਆਂ ਵਾਲੇ, ਗਾਡਰਾਂ ਵਾਲੇ, ਉਹਨਾਂ ਦੇ ਨਾ ਸਰਕਾਰ ਨੇ ਵੀ ਪੈਸੇ ਪਾਏ ਸੀ। ਪਹਿਲਾਂ ਤਾਂ 45-45 ਹਜ਼ਾਰ ਰੁਪਈਆ, 50 ਪਾ ਰਹੇ ਸੀ, ਹੁਣ 2-2, 2.5-2.5 ਲੱਖ ਰੁਪਈਆ ਪਾ ਰਹੇ ਨੇ। ਪਰ ਇਹਦੇ 'ਚ ਫਾਇਦਾ ਹੋਣ ਦੀ ਬਜਾਏ ਤੁਹਾਡਾ ਨੁਕਸਾਨ ਹੋ ਸਕਦਾ। ਉਹ ਕਿਵੇਂ ਹੋ ਸਕਦਾ ਹੈ? ਆਪਣੇ ਜਾਣਕਾਰ ਸੀਗੇ, ਇੱਕ ਕਲਾਇੰਟ ਸੀ, ਉਹਨਾਂ ਦਾ ਲੋਨ ਚੱਲਦਾ ਸੀਗਾ। ਉਹ ਨਾ ਵੀ ਉਹਨਾਂ ਨੂੰ ਸਰਪੰਚ ਸਾਹਿਬ ਨੇ ਕਿਹਾ ਵੀ ਤੁਹਾਡਾ ਨਾ ਅਸੀਂ ਕਲੋਨੀਆਂ ਕਹਿੰਦੇ ਨੇ ਕਿਤੇ ਤਾਂ, ਕਿਤੇ ਮਕਾਨਾਂ ਦੇ ਪੈਸੇ ਕਹਿੰਦੇ ਨੇ, ਏਰੀਏ ਏਰੀਏ ਦੇ ਹਿਸਾਬ ਨਾਲ। ਕਹਿੰਦੇ ਵੀ ਤੁਹਾਡੇ ਅਸੀਂ ਪੈਸੇ ਕਲੋਨੀਆਂ ਦੇ ਪਵਾਤੇ, 45,000 ਰੁਪਇਆ ਪਵਾਤਾ, ਉਹ ਤੁਸੀਂ ਕਢਾ ਲਿਓ ਤੇ ਆਪਦਾ ਬਣਾ ਲਓ ਘਰ। ਉਹਨਾਂ ਦਾ ਕਮਰਾ ਡਿੱਗਣ ਵਾਲਾ ਸੀਗਾ। ਉਹ ਜਦੋਂ ਬੈਂਕ 'ਚ ਗਏ ਨਾ ਕਢਵਾਉਣ ਅੰਕਲ, ਤਾਂ ਉੱਥੇ ਬੈਂਕ 'ਚ ਗਏ, ਮੈਨੇਜਰ ਸਾਹਿਬ ਨੂੰ ਕਹਿੰਦੇ ਜੀ ਇਹ 45,000 ਦਾ ਵਾਊਚਰ ਭਰਿਆ ਵੀ ਦੇਤਾ, ਮੇਰਾ 45,000 ਰੁਪਇਆ ਕਹਿੰਦੇ ਕੱਢ ਦਿਓ। ਮੈਨੇਜਰ ਅੱਗੋਂ ਕਹਿਣ ਲੱਗੇ, ਕਹਿੰਦਾ ਵੀ ਬਾਈ ਜੀ, ਤੁਸੀਂ 45,000 ਦਾ ਵਾਊਚਰ ਭਰ ਕੇ ਦੇ ਰਹੇ ਹੋ, ਤੁਹਾਡੇ ਖਾਤੇ 'ਚ 450 ਵੀ ਨਹੀਂ ਹੈਗਾ। ਉਹ ਵਿਚਾਰਾ ਨਾ ਅਚੰਭੇ 'ਚ ਪੈ ਗਿਆ ਇੱਕੋਦਮ ਵੀ 45,000 ਖਾਤੇ 'ਚ, ਇਹ ਕਹਿੰਦਾ 450 ਵੀ ਨਹੀਂ ਹੈਗਾ, ਚੈੱਕ ਕੀ। ਵਿਚਾਰਾ ਅਨਪੜ੍ਹ ਸੀ, ਘਰੇ ਚਲੇ ਗਿਆ। ਅਗਲੇ ਦਿਨ ਸਰਪੰਚ ਤੇ ਆਪਣੇ ਬੇਟੇ ਨੂੰ ਨਾਲ ਲੈ ਕੇ ਆਇਆ। ਉਹਨਾਂ ਨੇ ਖਾਤੇ ਦੇ ਵਿੱਚ ਸਾਰਾ ਕਹਿੰਦਾ ਵੀ ਚੈੱਕ ਕਰੋ ਖਾਤੇ, ਚੈੱਕ ਕਰਿਆ, ਸਟੇਟਮੈਂਟ ਕੱਢੀ। ਮੈਨੇਜਰ ਕਹਿੰਦਾ ਹਾਂ, ਕਹਿੰਦਾ ਤੁਹਾਡੇ ਖਾਤੇ 'ਚ ਆਏ ਆ 45,000 ਰੁਪਏ। ਕਹਿੰਦੇ ਆਏ ਨੇ ਤੇ ਫਿਰ ਗਏ ਕਿੱਧਰ? ਕਹਿੰਦਾ ਵੀ ਚਲੋ ਸਟੇਟਮੈਂਟ ਚੈੱਕ ਕਰਦੇ ਨਾ। ਸਟੇਟਮੈਂਟ ਕੱਢੀ, ਮੈਨੇਜਰ ਕਹਿੰਦਾ ਵੀ ਤੁਹਾਡਾ ਕੋਈ ਲੋਨ ਲੂਨ ਚੱਲਦਾ ਹੋਣਾ, ਵੀ ਉਹਨਾਂ ਨੇ ਕੱਟ ਲਏ ਪੈਸੇ। ਨਾ, ਕਹਿੰਦਾ ਉਹਨਾਂ ਨੇ ਕਿਵੇਂ ਕੱਟ ਲਏ? ਕਹਿੰਦਾ ਵੀ ਹੁਣ ਮੈਂ ਕੰਪਨੀ ਦਾ ਨਾਮ ਨਹੀਂ ਲੈਂਦਾ। ਕਹਿੰਦਾ ਵੀ ਤੁਹਾਡਾ ਕੋਈ ਲੋਨ ਚੱਲਦਾ ਹੋਣਾ। ਕਹਿੰਦਾ ਜੀ म्हारा एक तो LCD का चला है, ਇੱਕ ਛੋਰੇ ਨੇ ਮੋਬਾਈਲ ਲੈ ਰੱਖਿਆ, ਪਰ ਕਿਸ਼ਤ ਹਮ तो ਟੈਮੋ ਟਾਈਮ ਭਰਾਂ। ਟੈਮੋ ਟਾਈਮ ਦਾ ਮਤਲਬ ਵੀ ਐਨ ਟਾਈਮ ਨਾਲ ਭਰਦੇ ਆ, ਕਦੋਂ ਮਹੀਨੇ ਕੇ ਭੀਤਰ ਭੀਤਰ ਭਰਦੇ ਆ, ਵੀ ਮਹੀਨੇ ਕੇ ਵੀ ਹਰਿਆਣਵੀ ਜ਼ਿਆਦਾ ਏਰੀਆ ਪੈਂਦਾ ਇੱਧਰ। ਕਹਿੰਦਾ ना भाई, हमने तो कोई किस्त नहीं तोड़ रखी इसकी, म्हारी एक भी किस्त कोनी उकरी, हमने तो महीनों महीने भर रखी है, ऐन टाइम महीने के भीतर भरे हैं। ਚਲੋ ਜੀ, ਉਹ ਕਹਿੰਦੇ ਭਰੇ ਆ। ਫਿਰ ਮੈਨੇਜਰ ਨੇ ਦੱਸਿਆ ਉਹਨਾਂ ਨੂੰ, ਕਹਿੰਦਾ ਬਈ ਤੁਸੀਂ ਕਿਸ਼ਤ ਆਪਣੇ ਵੱਲੋਂ ਤਾਂ ਭਰਤੀ, ਜੇ ਤੁਹਾਡੀ ਕਿਸ਼ਤ ਦਾ ਟਾਈਮ 1 ਤਰੀਕ ਹੈ, 2 ਹੈ ਜਾਂ 5 ਹੈ, ਤੁਸੀਂ ਪਹਿਲੀ ਉਹ ਚੱਕਰ ਐ ਬਣਿਆ, ਅੰਕਲ ਦੀ ਪਹਿਲੀ ਕਿਸ਼ਤ ਸੀ, ਪਹਿਲੀ ਕਿਸ਼ਤ ਉਹਨਾਂ ਨੂੰ ਡੇਟ ਦਾ ਨਹੀਂ ਸੀ ਪਤਾ ਵੀ ਇਸ ਮਹੀਨੇ 'ਚ ਲੱਗਣੀ ਜਾਂ ਅਗਲੇ 'ਚ। ਅਗਲੇ ਮਹੀਨੇ ਕਿਸ਼ਤ ਲੱਗਣੀ ਸੀ, ਉਹਨਾਂ ਨੂੰ ਪਤਾ ਨਹੀਂ ਸੀ ਤੇ ਉਹ ਕਿਸ਼ਤ ਬਾਉਂਸ ਹੋਣੀ ਸੀ। ਤੁਹਾਨੂੰ ਵੀ ਇੰਨਾ ਨਹੀਂ ਹੁੰਦਾ ਬੰਦੇ ਕੋਲ ਪੈਸਾ 2-3 ਹਜ਼ਾਰ ਰੁਪਇਆ ਕਿ ਵੀ ਖਾਤੇ 'ਚ ਰੱਖ ਸਕੇ। ਮੁੰਡਾ ਘਰੇ ਗਿਆ, ਕਹਿੰਦਾ ਅੰਕਲ ਤੁਹਾਡੀ ਕਿਸ਼ਤ ਵੀ ਇੱਦਾਂ ਬਾਉਂਸ ਹੋ ਗਈ ਹੈ, ਵੀ ਤੁਸੀਂ ਖਾਤੇ 'ਚ ਨਹੀਂ ਰੱਖੀ। ਉਹ ਕਹਿੰਦਾ म्हाने कोनी बेरा भाई, हम तो अनपढ़ बंदे हैं, किस्त कितने की तेरे की ले है। ਉਹ ਕਹਿੰਦਾ ਵੀ ਆਹ ਕਿਸ਼ਤ ਦੀ ਤਾਂ ਪੈਨਲਟੀ ਦੇਣੀ ਪਊਗੀ, ਅੱਗੇ ਤੋਂ ਪਤਾ ਕੀ, ਤੁਸੀਂ ਮੈਨੂੰ ਕਿਸ਼ਤ ਖਾਤੇ 'ਚ ਨਾ ਪਾਓ, ਨਗਦੀ ਦੇ ਦਿਆ ਕਰੋ। ਉਹਨੇ ਕਿਹਾ ਵੀ ਵਧੀਆ ਗੱਲ ਹੈ ਨਾ, ਵੀ ਬੰਦਾ ਜਾਣਕਾਰ ਹੋ ਗਿਆ ਨੇੜੇ ਦੇ ਪਿੰਡਾਂ ਦਾ, ਵੀ ਨਗਦ ਦੇ ਦਿਆ ਕਰਾਂਗੇ, ਪੈਨਲਟੀ ਪੁਲੰਟੀ ਬਚ ਗਈ। ਉਹ ਵਿਚਾਰਾ ਗਰੀਬ ਬੰਦਾ ਫੋਨ ਦੀ ਵੀ ਤੇ LCD ਦੀ ਕਿਸ਼ਤ ਉਹਨੂੰ ਜੇ 2 ਨੂੰ ਲੱਗਦੀ ਸੀ, 1-2 ਨੂੰ, 1, 2, 3 ਨੂੰ ਕੈਸ਼ ਦੇ ਦਿੰਦੇ ਸੀ। ਫਿਰ ਬੈਂਕ ਵਾਲੇ ਕਿਹਾ ਵੀ ਤੁਸੀਂ ਕਿਸ਼ਤ ਆਪਣੇ ਵੱਲੋਂ ਕੈਸ਼ ਦਿੰਦੇ, ਪਰ ਜਿਹੜਾ ਚੈੱਕ ਦਾ ਪ੍ਰੋਸੀਜਰ ਹੈ, ਚੈੱਕ ਤਾਂ ਲੱਗੇਗਾ ਲੱਗੇਗਾ, ਚਾਹੇ ਕਿਸ਼ਤਾਂ ਤੁਸੀਂ ਦੋ ਇਕੱਠੀਆਂ ਦੇ ਦਿਓ ਐਡਵਾਂਸ, ਉਹ ਕੈਸ਼ 'ਚ ਹੀ ਮੰਨੀਆਂ ਜਾਣਗੀਆਂ, ਤਾਂ ਚੈੱਕ ਬਾਉਂਸ ਹੋਊਗਾ। ਤਾਂ ਬੈਂਕ ਨੇ ਪਾਈ ਸੀ 500 ਰੁਪਈਆ ਪੈਨਲਟੀ ਤੇ 500 ਰੁਪਈਆ ਉਹ ਕੰਪਨੀ ਵਾਲਿਆਂ ਨੇ ਪਾਈ ਸੀ। ਇੱਕ ਕਿਸ਼ਤ ਮਗਰ 900 ਰੁਪਈਆ ਠੁਕਦਾ ਸੀ। ਦੋ ਚੀਜ਼ਾਂ ਦੀ ਕਿਸ਼ਤ ਹੋ ਗਈ 1800 ਰੁਪਏ 'ਚ ਬੰਦੇ ਨੂੰ ਬਾਉਂਸਿੰਗ ਖਰਚਾ ਲੱਗ ਰਿਹਾ ਸੀਗਾ। ਐਵੇਂ ਕਰਕੇ 10-10, 12-12 ਕਿਸ਼ਤਾਂ ਹੋ ਗਈਆਂ ਸੀ। ਜਿਹੜਾ ਵੀ ਉਹਦਾ 40-45 ਹਜ਼ਾਰ ਰੁਪਈਆ ਆਇਆ ਸੀਗਾ, ਬੈਂਕ ਨੇ ਇੱਦਾਂ ਹੀ ਖਰਚਿਆਂ ਵਾਲਾ ਸਾਰਾ ਕੱਟ ਲਿਆ। ਤਾਂ ਗਰੀਬ ਬੰਦੇ ਨੂੰ ਪਤਾ ਨਹੀਂ ਸੀ।
ਤੇ ਇਹ ਬਸ ਬੇਨਤੀ ਹੈ, ਜੇਕਰ ਤੁਸੀਂ ਵੀ ਇੱਦਾਂ ਦੀ ਕੋਈ ਚੀਜ਼ ਵਗੈਰਾ ਲਿੱਤੀ ਹੋਈ ਹੈ ਤਾਂ ਉਹ ਹੁਣ ਜਾਂ ਤਾਂ ਖਾਤਾ ਚੇਂਜ ਕਰਾ ਲਓ, ਜਾਂ ਉਹ ਖਾਤੇ ਜਿਹੜਾ ਵੀ ਤੁਹਾਨੂੰ ਖਰਚਾ ਲੱਗਾ ਬੈਂਕ ਦੇ ਜਿਹੜੇ ਦਾ ਵੀ ਲੋਨ ਹੈ, ਐਲਸੀਡੀ ਦਾ, ਫਰਿੱਜ ਦਾ, ਵਾਸ਼ਿੰਗ ਮਸ਼ੀਨ ਦਾ, ਬੈਂਕ ਦੇ ਨਾਲ ਤੁਸੀਂ ਗੱਲ ਕਰਕੇ ਉਹਨਾਂ ਦਾ ਉਹ ਕਲੀਅਰ ਕਰ ਦਿਓ। ਜੇ ਤੁਹਾਨੂੰ ਮੰਨ ਲਓ 20,000 ਪੈਨਲਟੀ ਲੱਗੀ ਹੈ ਤਾਂ ਸੈਟਲਮੈਂਟ 1000 2000 ਰੁਪਏ 'ਚ ਹੋ ਸਕਦੀ ਹੈ। ਬਹੁਤ ਕੰਮ ਦੀ ਵੀਡੀਓ ਹੈ, ਵੀਡੀਓ ਥੋੜ੍ਹੀ ਜਿਹੀ ਲੰਬੀ ਚੱਲੇਗੀ। ਤੁਹਾਡੇ ਭੈਣ ਭਰਾਵਾਂ ਦੀ ਸਪੋਰਟ ਦੀ ਬਹੁਤ ਲੋੜ ਹੈ। ਸਬਸਕ੍ਰਾਈਬ ਕਰੋ ਆਪਾਂ ਨੂੰ, ਆਪਣੇ ਚੈਨਲ ਨੂੰ ਵੱਧ ਤੋਂ ਵੱਧ, ਵੱਧ ਤੋਂ ਵੱਧ ਸਪੋਰਟ ਕਰੋ। ਤੁਹਾਡੀ ਸਪੋਰਟ ਦੇ ਨਾਲ ਆਪਾਂ ਕਦੇ ਵੀ ਕੋਈ ਬੰਦਾ ਇਹ ਨਹੀਂ ਕਹਿੰਦਾ ਵੀ ਮੈਨੂੰ ਕੋਈ ਫਾਇਦਾ ਹੋਊਗਾ ਤਾਂ ਮੈਂ ਕਿਸੇ ਦਾ ਫਾਇਦਾ ਕਰੂੰਗਾ। ਆਪਾਂ ਇਹ ਕਹਿੰਦੇ ਹਾਂ ਜੇ ਕੋਈ ਆਪਣਾ ਕੋਈ ਫਾਇਦਾ ਹੋਊਗਾ ਇਹਦੇ ਨਾਲ, ਜੋ ਵੀ ਤੁਹਾਡੀ ਸਪੋਰਟ ਦੇ ਨਾਲ ਇਨਕਮ ਹੋਊਗੀ ਆਪਾਂ ਨੂੰ, ਆਪਾਂ ਇਹ ਕਿਸੇ ਗਰੀਬ ਬੰਦੇ ਦੇ ਲੇਖੇ ਹੀ ਲਾਵਾਂਗੇ। ਕਿਸੇ ਦਾ ਮੰਨ ਲਓ ਕੋਈ ਬਜ਼ੁਰਗ ਮਾਤਾ ਪਿਤਾ ਹੈ, ਬੇਟਾ ਨਹੀਂ ਹੈਗਾ, ਬੱਚਾ ਨਹੀਂ ਹੈਗਾ, ਉਹਨਾਂ ਨੂੰ ਰਾਸ਼ਨ ਪਾਣੀ ਲੈ ਕੇ ਦੇਵਾਂਗੇ। ਜੇ ਕੋਈ ਕੁੜੀਆਂ ਨੇ ਪੜ੍ਹਨ ਦੇ ਲੈ ਕੇ ਮਾਂ ਪਿਓ ਨਹੀਂ ਪੜ੍ਹਾ ਸਕਦਾ ਹੋਰ, ਆਪਾਂ ਪੜ੍ਹਾਈ ਦਾ ਕੁੜੀਆਂ ਦਾ ਖਰਚਾ ਚੱਕਾਂਗੇ ਜਿੰਨੇ ਜੋਗੇ ਚੱਕਣ ਜੋਗੇ ਹੋਏ। ਬਸ ਬੇਨਤੀ ਹੈ, ਇਹਦਾ ਪੁੰਨ ਤੁਹਾਨੂੰ ਵੀ ਬਰਾਬਰ ਲੱਗੂਗਾ, ਕਿਉਂਕਿ ਤੁਹਾਡੀ ਸਪੋਰਟ ਤੋਂ ਬਿਨਾਂ ਮੈਂ ਇਕੱਲਾ ਕੁਛ ਨਹੀਂ ਕਰ ਸਕਦਾ। ਹੋਰ ਮੈਂ ਤੁਹਾਡੇ ਤੋਂ ਕਿਸੇ ਤੋਂ ਕੋਈ ਪੈਸਾ ਕੁਛ ਨਹੀਂ ਮੰਗਦਾ, ਬਸ ਸਪੋਰਟ ਹੀ ਮੰਗਦਾ। ਸਪੋਰਟ ਕਰੋ ਛੋਟਾ ਵੀਰ ਸਮਝ ਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।